ਦੀ ਤਿਆਰੀ ਕਰ ਰਹੇ ਸੀ, ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ITI ਮਹਾਰਾਜ ਦੇ ਨਾਂ ਤੇ ਹੈਗਾ, ਪਰ ਕਿਸੇ ਨੂੰ ਪਤਾ ਨਹੀਂ ਹੈਗਾ, ਕਾਗਜ਼ਾਂ 'ਚ ਹੀ ਹੈਗਾ। ਹਾਂਜੀ। ਲੱਕਲੀ ਆਏ ਆਂ ਲੱਭਣ ਲਭਾਣ ਦੇ ਤੇ ਇਹ ਪਤਾ ਲੱਗਾ ਕਿ ਕਾਗਜ਼ਾਂ 'ਚ ਨਹੀਂ ਹੈਗਾ, ਗਰਾਊਂਡ ਤੇ ਵੀ ਹੈਗਾ।
ਨਹੀਂ, ਗਰਾਊਂਡ 'ਚ ਵੀ ਹੈਗਾ ਆ।
ਹਾਂ।
ਇਹਨਾਂ ਦਾ ਐਕਚੁਅਲ 'ਚ ਹੋਇਆ ਇਹ ਆ ਸਰ, ਲਾਸਟ ਟਾਈਮ ਨਾ ਜਦੋਂ ਇਹਨਾਂ ਨੇ PWD ਨੇ ਇਹਨੂੰ ਬਿਲਡਿੰਗ ਨੂੰ ਬਣਵਾਇਆ ਨਾ, ਉਹਨਾਂ ਨੂੰ ਅਸੀਂ ਉਦਣ ਵੀ ਇੱਥੇ ਮੌਕਾ ਦਿਖਾਇਆ ਸੀਗਾ ਵੀ ਬਾਹਰ ਉਹਨਾਂ ਨੇ ਗੇਟ ਤੇ ਕੋਈ ਨਾਮ ਨਹੀਂ ਦਿੱਤਾ ਹੋਇਆ।
ਜੀ, ਜੀ। ਸ਼ੁਰੂਆਤੀ ਉਹਨਾਂ ਨੇ, ਪੱਥਰ ਵੀ ਟੁੱਟਿਆ ਪਿਆ।
ਲਾਸਟ ਟਾਈਮ, ਹਾਂ, ਲਾਸਟ ਟਾਈਮ ਜਦੋਂ ਇੱਥੇ ਅਸੀਂ ਆਏ ਆ ਤੇ ਉਦੋਂ ਅਸੀਂ ਪਿਛਲੇ ਸਾਲ ਆਹ ਆਪ ਲਿਖਵਾਇਆ ਸੀਗਾ ਨਾਮ।
ਭਗਵਾਨ ਵਾਲਮੀਕਿ ਸਰਕਾਰੀ।
ਵੀ ਐਟਲੀਸਟ ਲੋਕਾਂ ਨੂੰ ਪਤਾ ਲੱਗੇ ਵੀ ਭਗਵਾਨ ਵਾਲਮੀਕਿ ਦੇ ਨਾਮ ਤੇ ITI ਸਰਕਾਰੀ ਖੁੱਲ੍ਹੀ ਹੈ ਇੱਥੇ।
ਇਹੋ ਹੀ ਇੱਛਾ ਸੀ ਸਾਡੀ ਕਿ ਮਹਾਰਾਜ ਦੇ ਨਾਂ ਤੇ ਕੁਝ ਹੋਵੇ, ਤੇ ਉਹ ਹੈਗਾ ਹੀ ਆਲਰੇਡੀ ਚੱਲ
ਹੈਗਾ ਜੀ, ਬਿਲਕੁਲ ਹੈਗਾ ਜੀ। ਉਹਨਾਂ ਦਾ ਨਾਮ ਤੇ ਦੇਖੋ ਬਣਿਆ ਆ ਵਧੀਆ, ਇੱਕ ਪਵਿੱਤਰ ਧਰਤੀ ਤੇ ਸਰਕਾਰ ਨੇ ਕੁਝ ਸੋਚਿਆ ਆ ਬੱਚਿਆਂ ਨੂੰ, ਲੋਕਲ ਬੱਚਿਆਂ ਨੂੰ ਬੜਾ ਫਾਇਦਾ ਹੋਇਆ, ਕਿਉਂਕਿ ਮੋਸਟਲੀ ਲੋਕੀ ਬੱਚੇ ਇੱਥੋਂ ਜਿਹੜੇ ਲੋਪੋਕੇ ਜਾਂਦੇ ਸੀ ਨੀਅਰੈਸਟ ਜਿਹੜਾ ITI, ਜਾਂ ਉਹਨਾਂ ਨੂੰ ਜਾਣਾ ਪੈਂਦਾ ਸੀ ਸਰਕਾਰੀ ITI Ranjit avenue.
Sir, ਇਸ ਸਾਲ ਤੇ ਕੋਰਸਿਸ ਸ਼ੁਰੂ ਹੋ ਗਏ, ਹੁਣ ਲਾਸਟ ਇਹ ਬਸ ਬੇਨਤੀ ਤੁਹਾਨੂੰ ਪੇਨ ਦੇ ਰਹੇ ਹਾਂ। ਜੀ। 2025 ਦੇ ਇਨਟੇਕ ਤੇ ਟੈਕਨੀਕਲ ਕੋਰਸਿਸ ਕਿਹੜੇ ਨੇ, ਉਹ ਸਰੋਤਿਆਂ ਨੂੰ ਇੱਕ ਵਾਰ ਜ਼ਰੂਰ ਦੱਸ ਦਿਓ।
ਸਰ, 2025 ਦੇ ਵਿੱਚ ਸਾਡੇ ਕੋਲ ਜਿਹੜੇ ਟੈਕਨੀਕਲ ਕੋਰਸ ਪੰਜ ਹੈਗੇ ਨੇ, ਉਹ ਇੱਥੇ ਕੰਟੀਨਿਊ ਚੱਲਣੇ ਆ। ਉਹਨਾਂ ਦੀ ਐਫੀਲੀਏਸ਼ਨ ਜਿਹੜੀ ਨੈਸ਼ਨਲ ਲੈਵਲ ਤੇ ਵੀ ਹੋਣ ਜਾ ਰਹੀ ਹੈ। ਉਹਦੇ ਵਿੱਚ ਪਹਿਲਾ ਕੋਰਸ ਸਾਡਾ ਹੈਗਾ ਇਲੈਕਟ੍ਰੀਸ਼ੀਅਨ। ਜੀ। ਉਸ ਤੋਂ ਬਾਅਦ ਫਿਟਰ। ਜੀ। ਉਸ ਤੋਂ ਬਾਅਦ ਆਟੋ ਇਲੈਕਟ੍ਰੀਸ਼ੀਅਨ, ਜਿਹੜਾ ਕਿ 1 ਸਾਲ ਦਾ ਕੋਰਸ ਆ। ਜੀ। ਰੈਫਰੀਜਰੇਟਰ ਐਂਡ ਏਅਰ ਕੰਡੀਸ਼ਨਰ, ਜਿਹੜਾ 2 ਸਾਲ ਦਾ ਕੋਰਸ ਆ, ਤੇ ਇੱਕ ਮਲਟੀਮੀਡੀਆ ਐਂਡ ਐਨੀਮੇਸ਼ਨ, ਜਿਹੜਾ ਅੱਜ ਕੱਲ੍ਹ ਦਾ ਰੁਝਾਨ ਲੋਕਾਂ ਦਾ ਵਧ ਗਿਆ ਹੋਇਆ ਆ ਐਨੀਮੇਸ਼ਨ ਵਾਲਾ, ਹਨਾ, ਜਿੱਦਾਂ ਵੀਡੀਓਗ੍ਰਾਫੀ ਜਾਂ ਯੂਟਿਊਬ ਚੈਨਲ ਲੋਕੀ ਆਪ ਕ੍ਰੀਏਟ ਕਰਦੇ ਆ, ਘਰ ਕਰਦੇ ਆ, ਤੇ ਐਨੀਮੇਸ਼ਨ ਕਰਕੇ ਮਤਲਬ ਵੀਡੀਓਗ੍ਰਾਫੀ ਜਿਹੜੀ ਕਰਨ ਦਾ ਇੱਕ ਸੁਨਹਿਰੀ ਮੌਕਾ ਗਵਰਨਮੈਂਟ ਵੱਲੋਂ ਦਿੱਤਾ ਜਾ ਰਿਹਾ ਬੱਚਿਆਂ ਨੂੰ, ਉਹਦਾ ਸਰਟੀਫਿਕੇਸ਼ਨ ਜਿਹੜੀ ਨੈਸ਼ਨਲ ਲੈਵਲ ਦੀ ਹੋਣ ਵਾਲੀ ਹੈ।
ਬਹੁਤ ਹੀ ਵਧੀਆ।
ਸਰ, ਸਟੂਡੈਂਟ ਇੱਥੇ ਪੂਰੇ ਆ ਜੀ? ਸਟੂਡੈਂਟ ਕਿੰਨੇ ਕੁ ਆਉਂਦੇ ਆ?
ਸਾਡੇ ਕੋਲ ਸਰ ਆਲਮੋਸਟ ਜਿਹੜੇ ਲਾਗੇ ਬੰਨੇ ਦੇ ਜਿਹੜੇ ਸਟੂਡੈਂਟ ਨੇ, ਉਹ ਸਾਰੇ ਦੇ ਸਾਰੇ ਹੀ ਆ ਰਹੇ ਨੇ।
ਜੀ।
ਸਾਡੇ ਕੋਲ 87 ਚ ਇਸ ਵਾਰ ਐਡਮਿਸ਼ਨ ਹੋਈ ਸੀਗੀ।
ਜੀ।
ਇਨ੍ਹਾਂ ਦਿਨਾਂ ਦੇ ਵਿੱਚ ਥੋੜ੍ਹੇ ਜਿਹੇ ਬੱਚੇ, ਕਿਉਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਚੱਲਦੀਆਂ।
ਜੀ।
ਉਸ ਕਾਰਨ ਕਿਸ ਤਰ੍ਹਾਂ ਦਾ ਭੈਣ ਭਰਾ ਛੁੱਟੀਆਂ ਤੇ ਜਾ ਰਹੇ ਆ, ਉਹਨਾਂ ਦੇ ਦੌਰਾਨ ਸਾਡੇ ਕੋਲ ਥੋੜ੍ਹੀ ਜਿਹੀ ਇਹਦੀ ਪ੍ਰੈਜ਼ੈਂਸ ਆ ਇਸ ਟਾਈਮ ਬੱਚਿਆਂ ਦੀ ਘੱਟ ਆ ਰਹੀ ਆ।
ਜੀ।
ਮੈਕਸਿਮਮ 15-20 ਬੱਚੇ ਪਹੁੰਚ ਰਹੇ ਨੇ।
ਜੀ।
ਇਹ ਨਹੀਂ ਆ ਵੀ ਬੱਚੇ ਆ ਨਹੀਂ ਰਹੇ, ਬੱਚੇ ਆਉਂਦੇ ਨੇ, ਬਟ ਥੋੜ੍ਹੇ ਆ ਰਹੇ ਇਨ੍ਹਾਂ ਦਿਨਾਂ 'ਚ, ਕਿਉਂਕਿ ਸਰਦੀਆਂ ਦਾ ਮੌਸਮ, ਜਿਹੜੇ ਛੁੱਟੀਆਂ ਹੁੰਦੀਆਂ ਨੇ, ਉਹ ਹਰ ਸਾਲ ਹੁੰਦੀਆਂ ਨੇ, ਤੇ ਕੁਛ ਬੱਚੇ ਜਿਹੜੇ ਦੂਰੋਂ ਵੀ ਆ, ਤੇ ਭੈਣ ਭਰਾ ਨਾਲ ਕਿਤੇ ਘੁੰਮਣ ਚਲੇ ਗਿਆ, ਕੋਈ ਕਿਤੇ ਵਕੇਸ਼ਨ ਚਲਾ ਗਿਆ।
ਜੀ।
ਉਹਦੇ ਕਾਰਨ ਥੋੜ੍ਹੀ ਜਿਹੀ ਸਾਡੀ ਨਫਰੀ ਇਸ ਟਾਈਮ ਘੱਟ ਆ, ਅਦਰਵਾਈਜ਼ ਬੱਚੇ
ਜੀ। ਤੇ ਸਟਾਫ ਦੀ ਤੁਸੀਂ ਗੱਲ ਕਰਦੇ ਸੀ, ਸਟਾਫ ਦੀ ਜਿਹੜੀ ਗੱਲ ਕਰਦੇ ਸੀ, ਸਟਾਫ ਪੂਰਾ ਹੈ ਜੀ?
ਸਟਾਫ ਜੀ ਸਾਡਾ ਆਲਮੋਸਟ ਅਸੀਂ ਜਿਹੜਾ ਹੈ, ਕਿਉਂਕਿ ਨਵਾਂ ਕੋਰਸ ਸੀਗੇ, ਪਹਿਲਾਂ ਟੈਕਨੀਕਲ ਕੋਰਸ ਸੀਗੇ ਜਿਹੜੇ ਸਾਡੇ ਨਾਨ ਟੈਕਨੀਕਲ ਸੀਗੇ।
ਜੀ।
ਉਹਦਾ ਸਟਾਫ ਸਾਡੇ ਕੋਲ ਸਾਰਾ ਪੂਰਾ ਸੀਗਾ, ਉਹ ਸਰਕਾਰ ਨੇ ਵਾਪਸ ਮੰਗਵਾ ਲਿਆ ਸੀ, ਚੁਕਵਾ ਲਿਆ ਸੀ, ਕਿਉਂਕਿ ਕੇਸ ਹੋ ਗਏ ਸੀ ਉਹ ਬੰਦ। ਤੇ ਆਹ ਸਾਲ ਸਰ ਸਾਡੇ ਪ੍ਰਿੰਸੀਪਲ ਸਾਹਿਬ ਨਵੇਂ ਜੁਆਇਨ ਕੀਤੇ ਨੇ।
ਜੀ।
ਇਹਨਾਂ ਦਾ ਨਾਮ ਸਰਦਾਰ ਬਲਜਿੰਦਰ ਸਿੰਘ ਜੀ ਹੈ।
ਜੀ।
ਇਹ ਪਹਿਲਾਂ ਸਾਡੇ ਕੋਲ ਇੱਥੇ ਟ੍ਰੇਨਿੰਗ ਆਫੀਸਰ ਸੀਗੇ, ਇਸ ਟਾਈਮ ਹੁਣ ਪ੍ਰਿੰਸੀਪਲ ਐਜ਼ ਜੁਆਇਨ ਕਰਕੇ ਇਸ ਸਾਲ ਦੇ ਵਿੱਚ। ਸੋ ਇਹਨਾਂ ਦੀ ਦੇਖ ਰੇਖ ਦੇ ਵਿੱਚ, ਰਹਿਨੁਮਾਈ ਦੇ ਵਿੱਚ ਬਹੁਤ ਵਧੀਆ ਅਸੀਂ ਰਨ ਕਰ ਰਹੇ ਹਾਂ।
ਜੀ।
ਤੇ ਹੋਪ ਸੋ ਆਉਣ ਵਾਲੇ ਟਾਈਮ 'ਚ ਵੀ ਜੋ ਵੀ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਸਾਰੀਆਂ ਪੂਰੀਆਂ ਹੋਣਗੀਆਂ।
ਜੀ, ਤੇ ਜਿਹੜੀ ਸਰ ਅਸੀਂ ਦੇਖਿਆ ਕਿ ਜਿਹੜਾ ਨੀਂਹ ਪੱਥਰ 20 ਦੇ ਵਿੱਚ ਜਿਹੜਾ ਕੈਪਟਨ ਅਮਰਿੰਦਰ ਵੱਲੋਂ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਇਹਦੀ ਸ਼ੁਰੂਆਤ ਕਿਹੜੇ ਸੰਨ ਦੇ ਵਿੱਚ ਹੋਈ ਸੀ?
ਇਹਦੀ ਸਰ ਸ਼ੁਰੂਆਤ 2020 ਦੇ ਵਿੱਚ ਹੀ ਹੋ ਗਈ ਸੀਗੀ, ਬਟ ਉਦੋਂ ਜਦੋਂ ਸਰਕਾਰ ਨੇ ਕੋਈ ਨਵੀਂ ਚੀਜ਼ ਚਲਾਉਣੀ ਹੁੰਦੀ ਆ ਤਾਂ ਉਸ ਟਾਈਮ ਦੇਖਿਆ ਜਾਂਦਾ ਆ ਵੀ ਲਾਗੇ ਬੰਨੇ ਦਾ ਰੁਝਾਨ ਨਹੀਂ ਪਤਾ ਹੁੰਦਾ ਤੇ ਕੁਝ ਟੈਂਪਰੇਰੀ ਕੋਰਸ ਚਲਾਏ ਜਾਂਦੇ ਨੇ।
ਜੀ।
ਤੇ ਉਸ ਟਾਈਮ ਸਾਡੇ ਕੋਲ ਇੱਥੇ ਚਾਰ ਕੋਰਸ ਚੱਲਦੇ ਸੀ, ਜਿਸ 'ਚ ਸਿਲਾਈ ਕਟਾਈ ਚੱਲਦਾ ਸੀਗਾ।
ਜੀ।
ਇੱਕ ਚੱਲਦਾ ਸੀਗਾ ਸਾਡੇ ਕੋਲ ਜੀ ਬਿਊਟੀਸ਼ਨ ਦਾ ਕੋਰਸ।
ਜੀ।
ਇੱਕ ਚੱਲਦਾ ਸੀਗਾ DMC, ਡਰਾਫਟਮੈਨ ਸਿਵਲ ਦਾ, ਤੇ ਇੱਕ ਕੰਪਿਊਟਰ ਦਾ ਕੋਰਸ ਚੱਲਦਾ ਸੀਗਾ।
ਜੀ।
ਜਿਹੜੇ ਕਿ ਸਾਰੇ ਦੇ ਸਾਰੇ ਨਾਨ ਟੈਕਨੀਕਲ ਸੀਗੇ ਤੇ ਉਹਨਾਂ ਦੀ ਜਿਹੜੀ ਡਿਮਾਂਡ ਸੀਗੀ ਲੋਕਲ ਏਰੀਏ ਦੀ, ਉਹ ਸੀਗੀ ਟੈਕਨੀਕਲ ਦੀ।
ਜੀ।
ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਸਰਕਾਰ ਨੇ ਪਿਛਲੇ ਸਾਲ ਇਹਨਾਂ ਜਿੰਨੇ ਵੀ ਕੋਰਸ ਨਾਨ ਟੈਕਨੀਕਲ ਸੀ, ਉਹਨਾਂ ਨੂੰ ਬੰਦ ਕਰਕੇ ਟੈਕਨੀਕਲ ਕੋਰਸ ਵੱਲ ਉਹਨਾਂ ਨੂੰ ਰੁਝਾਨ, ਕਿਉਂਕਿ ਬੱਚਿਆਂ ਨੂੰ ਵੱਧ ਤੋਂ ਵੱਧ ਨੌਕਰੀਆਂ ਮਿਲ ਸਕਣ, ਕਿਉਂਕਿ ਸਿਲਾਈ ਕਟਾਈ ਜਾਂ ਬਿਊਟੀਸ਼ਨ ਦੀਆਂ ਨੌਕਰੀਆਂ ਨਹੀਂ ਸੀ ਨਿਕਲਦੀਆਂ।
ਜੀ।
ਸੋ ਉਹ ਨਾਨ ਟੈਕਨੀਕਲ ਜਿਹੜੇ ਆ ਕੋਰਸ, ਉਹਨਾਂ ਦੀ ਡਿਮਾਂਡ ਘੱਟ ਹੋਣ ਕਰਕੇ ਬੰਦ ਕੀਤੇ ਗਏ।
ਜੀ।
ਤੇ ਹੁਣ ਜਿਹੜੇ ਪਰਮਾਨੈਂਟ ਇੱਥੇ ਤੋਂ ਕੋਰਸ ਚੱਲੇ, ਉਹ ਪੰਜ ਕੋਰਸ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਫਿਟਰ ਆ, ਇਲੈਕਟ੍ਰੀਸ਼ੀਅਨ ਆ, RAC ਆ।
ਸਰ, ਤੁਹਾਡੇ ਵੱਲੋਂ ਕੋਈ ਸੈਮੀਨਾਰ ਨਹੀਂ ਲਗਾਏ ਜਾਂਦੇ ਵੀ ਜਿਹੜੇ ਵੱਧ ਤੋਂ ਵੱਧ ਬੱਚੇ ਜਿਹੜੇ ਇੱਥੇ ਪਹੁੰਚ ਸਕਣ?
ਬਿਲਕੁਲ ਸੀ, ਇਸ ਵਾਰ ਹੀ ਅਸੀਂ ਕੀ ਕੀਤਾ ਸੀਗਾ, ਸਾਡੇ ਵੱਲੋਂ ਜਿਹੜੇ ਸੈਮੀਨਾਰ ਲਾ ਨੇੜੇ ਤੇੜੇ ਦੇ ਜਿੰਨੇ ਸਕੂਲ, ਪਲੱਸ ਜਿਹੜੇ ਪਿੰਡ ਪੈਂਦੇ ਨੇ, ਕਲੇਰ ਪਿੰਡ ਆ, ਇੱਥੇ ਰਾਮ ਤੀਰਥ ਆ, ਉਸ ਤੋਂ ਅੱਗੇ ਕੋਹਾਲੀ ਆ।
ਅੱਛਾ ਜੀ। ਜੀ।
ਉਹਦੇ ਲਾਗੇ ਬੰਨੇ ਜਿੰਨੇ ਪੰਚਾਇਤੀ ਹੈਗੇ ਨੇ, ਪੰਚਾਇਤ ਦੇ ਜਿਹੜੇ ਆ ਸਰਪੰਚ, ਉਹਨਾਂ ਨਾਲ ਵੀ ਸੰਬੰਧ ਕੀਤਾ ਸੀ ਅਸੀਂ, ਉਹਨਾਂ ਨਾਲ ਰਾਬਤਾ ਕਰਕੇ ਜਿੰਨੇ ਬੱਚੇ ਇਸ ਵਾਰੀ ਸਾਡੇ ਕੋਲ ਐਡਮਿਸ਼ਨ ਲਈ ਆ, ਤਕਰੀਬਨ ਇਹਨਾਂ ਸਕੂਲਾਂ ਵਿੱਚੋਂ ਤੇ ਇਹਨਾਂ ਪਿੰਡਾਂ ਦੇ ਵਿੱਚੋਂ ਹੀ ਬੱਚੇ ਆਏ ਆ।
ਜੀ। ਜੀ। ਜੀ।
ਉਹਨਾਂ ਨੂੰ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਅਸੀਂ ਮਾਰਚ ਮਹੀਨੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀ, ਲਿਸਟਾਂ ਆ ਗਈਆਂ ਸੀਗੀਆਂ ਵੀ ਕਿਹੜਾ ਇਸ ਸਾਲ ਦਾਖਲਾ ਹੋਣਾ, ਸੋ ਉਹਨਾਂ ਬੱਚਿਆਂ ਨੂੰ ਪਹਿਲਾਂ ਹੀ ਪ੍ਰੇਰਿਤ ਕੀਤਾ ਗਿਆ ਸੀਗਾ ਕਿ ਸਾਡੇ ਕੋਲ ਹੁਣ ਆਹ ਕੋਰਸ ਇੱਥੇ ਆ ਚੁੱਕੇ ਹੋਏ ਆ, ਤੇ ਉਹਦੇ ਫਲਸਰੂਪ ਹੀ ਸਾਡੇ ਕੋਲ ਬੱਚੇ ਐਡਮਿਸ਼ਨ ਇਸ ਵਾਰੀ ਹੋਈ ਹੈ।
ਜੀ।
ਸੋ ਹੋਪ ਸੋ ਅਗਲੇ ਸਾਲ ਹੋਰ, ਕਿਉਂਕਿ ਸਾਡੇ ਕੋਲ ਇੱਕ ਯੂਨਿਟ ਭਰਿਆ, ਅਗਲੇ ਸਾਲ ਦੋ ਯੂਨਿਟ ਭਰਨੇ ਆ।
ਟੋਟਲ ਕੈਪੈਸਿਟੀ ਕਿੰਨੀ ਹੈ ਵੈਸੇ ਸਰ, ਜੇ ਮਤਲਬ ਫੁੱਲ ਫਲੈਜ ਆਪਾਂ ਇਹਦੀ ਮੂਵਮੈਂਟ ਦੇ ਤੌਰ ਤੇ ਪੂਰੇ?
ਸਰ, ਸਾਡੇ ਕੋਲ ਇੱਕ ਸਾਲ ਦੀ ਜਿਹੜੀ ਕੈਪੈਸਿਟੀ 152 ਦੀ ਹੁੰਦੀ ਹੈ।
ਜੀ।
152 ਸਟੂਡੈਂਟ ਇੱਕ ਸਾਲ ਸਾਡੇ ਕੋਲ ਭਰਤੀ ਹੋ ਸਕਦਾ। ਅਗਲੇ ਸਾਲ ਫਿਰ ਨਵਾਂ ਬੱਚੇ 152 ਹੋਰ ਆ ਜਾਂਦੇ। ਟੋਟਲ ਸਾਡੇ ਕੋਲ 300 ਦੀ ਸਟਰੈਂਥ ਇੱਥੇ ਹੁੰਦੀ ਹੈ। ਠੀਕ ਹੈ। ਇਸ ਵਾਰੀ ਸਿਰਫ 87 ਹੀ ਹੋਏ ਸੀਗੇ, ਕਿਉਂਕਿ ਪਹਿਲਾ ਸਾਲ ਸੀਗਾ। ਹੁਣ ਅਗਲੇ ਸਾਲ ਪਹਿਲੇ ਸਾਲ ਵਾਲੇ ਬੱਚੇ ਵੀ ਹੋਣਗੇ ਤੇ ਦੂਜੇ ਸਾਲ ਵਾਲੇ ਵੀ ਹੋਣਗੇ।
ਤੇ ਇੱਥੋਂ ਦਾ SC ਬੱਚਿਆਂ ਦਾ ਰੁਝਾਨ ਕੁਝ ਪਤਾ ਲੱਗ ਰਿਹਾ?
ਸਰ, ਸਾਡੇ ਕੋਲ SC ਬੱਚੇ ਕਾਫੀ ਇੱਥੇ ਇਸ ਵਾਰੀ 87 ਦੇ ਵਿੱਚੋਂ 37 ਜਿਹੜੇ ਆ ਉਹ SC student ਸੀਗੇ। ਠੀਕ ਹੈ ਜੀ। ਤੇ SC students ਨੂੰ ਜਿਹੜਾ ਸਕਾਲਰਸ਼ਿਪ ਵੀ ਦਿੱਤੀ ਜਾਂਦੀ ਹੈ ਗਵਰਨਮੈਂਟ ਵੱਲੋਂ।
ਡਾਕਟਰ BR Ambedkar.
ਹਾਂਜੀ।
ਤੋ PMS portal ਵਿੱਚ ਬੱਚੇ ਅਪਲਾਈ ਵੀ ਕਰਦੇ ਨੇ। ਕੁਝ ਬੱਚੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਜਿਹੜਾ ਫੈਮਿਲੀ ਇਨਕਮ ਜ਼ਿਆਦਾ ਹੁੰਦੀ ਹੈ, ਬਟ ਉਹ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਬਟ ਉਹਨਾਂ ਨੂੰ ਜਦੋਂ 2.5 ਲੱਖ ਤੋਂ ਅਬਵ ਉਹਨਾਂ ਦੀ ਇਨਕਮ ਹੁੰਦੀ ਆ, ਫਿਰ ਉਹ ਸਕਾਲਰਸ਼ਿਪ ਅਪਲਾਈ ਨਹੀਂ ਕਰਦੇ। ਅਦਰਵਾਈਜ਼ ਸਾਡੇ ਕੋਲ ਜਿਹੜੀ ਸਟਰੈਂਥ ਹੈ ਉਹ 37 ਦੇ ਨੀਅਰ ਅਬਾਊਟ ਐਸਸੀ ਸਟੂਡੈਂਟਸ ਦੀ ਹੈ।
ਜੀ, ਤੇ ਸਰ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਬਾਹਰਲੀ ਸਾਈਡ ਬੋਰਡ ਵਗੈਰਾ ਕੋਈ ਨਹੀਂ ਲੱਗਾ ਗਿਆ, ਕਿ ਇਹਦਾ ਜਿਹੜਾ ਜੇ ਦੇਖਿਆ ਜਾਵੇ ਕਿ ਸੋਸ਼ਲਾਈਜ਼ ਜਿਹੜਾ ਇਹਨੂੰ ਆਪਾਂ ਜੇ ਸੋਸ਼ਲਾਈਜ਼ ਕਰਨਾ ਹੋਵੇ, ਦੇਖੋ ਸੰਗਤ ਆਉਂਦੀ ਆ, ਪਾਵਨ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਤੀਰਥ ਹੈ, ਹਜ਼ਾਰਾਂ ਦੇ ਹਿਸਾਬ ਦੇ ਨਾਲ ਜਿਹੜੀ ਸੰਗਤ ਆਉਂਦੀ ਆ, ਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਜਿਵੇਂ ਭੀਮ ਐਕਸ਼ਨ ਕਮੇਟੀ ਹੁਣਾਂ ਨੂੰ ਵੀ ਜਿਵੇਂ ਪਤਾ ਲੱਗਾ, ਉਹਨਾਂ ਨੇ ਵੀ ਅੱਜ ਇੱਥੇ ਪਹੁੰਚੇ ਆ ਤੇ ਮੀਡੀਆ ਦੇ ਰਾਹੀਂ ਅਸੀਂ ਵੀ Dravid channel ਵੱਲੋਂ ਸੇਵਾ ਨਿਭਾ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਬਾਹਰ ਕੋਈ ਬੋਰਡ ਵਗੈਰਾ ਦੀ ਕੋਈ ਤਿਆਰੀ ਕਰ ਰਹੇ ਆ ਕਿ ਜਾਂ ਕੁਝ ਉਸ ਦੇ ਬਾਰੇ ਸੋਚਿਆ?
ਸਰ, ਸਾਡੀ ਪ੍ਰਪੋਜ਼ਲ ਪਹਿਲਾਂ ਹੀ ਸੀ ਜਦੋਂ ਬਿਲਡਿੰਗ ਬਣੀ ਆ। ਜੀ। PWD ਨੇ ਬਿਲਡਿੰਗ ਬਣਵਾਈ ਆ। ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਜਿਹੜੀ ਅਜੇ ਤੱਕ ਕਾਗਜ਼ਾਂ ਦੇ ਵਿੱਚ ਹੀ ਹੈਂਡਓਵਰ ਅਜੇ ਤੱਕ ਅਸੀਂ ਨਹੀਂ ਲਈ ਇਹਨਾਂ ਕੋਲ। ਕਿਉਂਕਿ ਸਾਡੀ ਇਹ ਡਿਮਾਂਡ ਆ, ਜਦੋਂ ਤੱਕ ਸਾਡਾ ਕੰਮ ਪੂਰਾ ਕੰਪਲੀਟ ਨਹੀਂ ਕਰਦੇ, ਅਸੀਂ ਉਹਨਾਂ ਕੋਲ ਇਹ ਬਿਲਡਿੰਗ ਚਾਰਜ ਵਿੱਚ ਅਜੇ ਤੱਕ ਨਹੀਂ ਲਈ ਹੋਈ। ਜਿੰਨੀ ਦੇਰ ਤੱਕ ਉਹ ਸਾਨੂੰ ਉਹ ਸਾਰਾ ਕੁਝ ਕੰਪਲੀਟ ਨਹੀਂ ਕਰਕੇ ਦਿੰਦੇ, ਅਸੀਂ ਉਹਨਾਂ ਨੂੰ ਬਿਲਡਿੰਗ ਨੂੰ ਹੈਂਡਓਵਰ ਨਹੀਂ ਕਰਨਾ। ਜੀ। ਉਸ ਤੋਂ ਬਾਅਦ ਜਿਹੜੀ ਗੱਲ ਹੋਈ ਆ ਅਸੀਂ ਮੋਬਿਲਾਈਜੇਸ਼ਨ ਕਰਨ ਦੀ ਜਾਂ ਲੋਕਾਂ ਨੂੰ ਪਤਾ ਲੱਗਣ ਦੀ, ਹਰ ਸਾਲ ਦੇ ਵਿੱਚ ਜਦੋਂ ਸਾਡਾ ਲਾਗੇ ਸਾਡੇ ਮੰਦਿਰ ਆ ਭਗਵਾਨ ਵਾਲਮੀਕੀ ਜੀ ਦੇ ਨਾਮ ਦਾ, ਜੀ। ਤੇ ਉਹਨਾਂ ਦੇ ਜਿਹੜੇ ਸ਼ਰਧਾਲੂ ਸਾਡੇ ਕੋਲ ਇੱਥੇ ਆਉਂਦੇ ਨੇ, ਜੀ। ਤੇ ਰਾਤ ਨੂੰ ਹੀ ਮੋਸਟਲੀ ਜਿਸ ਤਰ੍ਹਾਂ ਹਰ ਸਾਲ ਮੇਲਾ ਲੱਗਦਾ, ਜੀ। ਤੇ ਸਾਡੇ ਕੋਲ ਇੱਥੇ ਤਕਰੀਬਨ 10 ਹਾਲ, ਜੀ। ਤੇ ਛੇ ਕਮਰੇ ਜਿਹੜੇ ਆ ਅਸੀਂ ਉਹਨਾਂ ਵਾਸਤੇ ਦਿੱਤੇ ਹੋਏ ਆ। ਹਰ ਸਾਲ ਸੰਗਤ ਇੱਥੇ ਆ ਕੇ ਰੁਕਦੀ ਆ। ਜੀ। ਠੀਕ ਹੈ ਜੀ। ਇਸ ਸਾਲ ਵੀ ਉਹਨਾਂ ਨੇ ਸਾਨੂੰ ਲੈਟਰ ਭੇਜੀ ਆ, ਉਹ 31 ਤਰੀਕ ਨੂੰ ਅਤੇ 4 ਤਰੀਕ ਨੂੰ ਜਿਹੜਾ ਇੱਥੇ ਜਿਹੜਾ ਮੇਲਾ ਲੱਗਣ ਜਾ ਰਿਹਾ, ਜੀ, ਜੀ, ਜੀ। ਉਹਦਾ ਜਿਹੜੇ ਸ਼ਰਧਾਲੂ ਆ ਉਹ ਸਾਡੀ ITI ਦੇ ਵਿੱਚ ਰਹਿਣਗੇ। ਜੀ। ਠੀਕ ਆ। ਤੇ ਉਹਨਾਂ ਸਾਰਿਆਂ ਨੂੰ ਉੱਥੋਂ ਉਹਨਾਂ ਨੇ ਪਰਚੀਆਂ ਕੱਟ ਕੇ ਦੇਣੀਆਂ ਵੀ ਕਿਹੜੇ ਹਾਲ 'ਚ ਕਿੱਥੇ ਜਾਣਾ, ਤੇ ਭਗਵਾਨ ਵਾਲਮੀਕਿ ਸਰਕਾਰੀ ITI ਦੀ ਬਿਲਡਿੰਗ ਨੂੰ ਹਰ ਸਾਲ ਹੀ ਯੂਜ਼ ਕਰਦੇ ਨੇ। ਜੀ। ਤੇ ਇਸ ਸਾਲ ਵੀ ਉਹਨਾਂ ਦੇ ਲਈ ਖੁੱਲ੍ਹਾ ਆਫਰ ਹੈ ਜੀ, ਉਹਨਾਂ ਨੂੰ ਅਸੀਂ welcome ਕਿਹਾ ਹੋਇਆ ਆ। ਜੀ। ਉਹਨਾਂ ਨੇ ਸਾਨੂੰ ਲੈਟਰ ਦਿੱਤਾ ਸੀ, ਸਾਡੇ ਪ੍ਰਿੰਸੀਪਲ ਸਾਹਿਬ ਨੇ ਉਹਨੂੰ ਸਵੀਕਾਰ ਕਰ ਲਿਆ ਹੋਇਆ।
ਜੀ, ਧੰਨਵਾਦ ਸਰ ਜੀ। ਸੋ ਸਾਥੀਓ, ਆਪ ਜੀ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਜਿਹੜੀ ਭਗਵਾਨ ਵਾਲਮੀਕੀ ਸਰਕਾਰੀ ITI ਆ, ਸੋ ਭੀਮ ਐਕਸ਼ਨ ਕਮੇਟੀ ਔਰ ਆਪਣੇ ਸਤਨਾਮ ਜੀ ਵੀ ਆਪੇ ਇੱਥੇ ਪਹੁੰਚੇ ਸੀ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹਾ ਪ੍ਰਯਾਸ ਜਿਹੜਾ ਹੋ ਰਿਹਾ ਸੀ, ਜਿਹੜੀ ਕਾਗਜ਼ੀ ਕਾਰਵਾਈ ਦੇ ਵਿੱਚ ਜਿਹੜੀ ਸਰਕਾਰੀ ITI ਚੱਲ ਰਹੀ ਸੀ, ਸੋਸ਼ਲ ਜੇ ਗੱਲ ਕਰੀਏ ਕਿ ਜਿਹੜਾ ਪੂਰਾ ਪਤਾ ਨਹੀਂ ਲੱਗ ਰਿਹਾ ਸੀ, ਇਸ ਦੇ ਬਾਰੇ ਚ ਅੱਜ ਭੀਮ ਐਕਸ਼ਨ ਕਮੇਟੀ ਪਹੁੰਚੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਭਗਵਾਨ ਵਾਲਮੀਕੀ ਤੀਰਥ, ਪਾਵਨ ਤੀਰਥ ਤੇ ਆਏ ਹਾਂ ਜੀ। ਔਰ ਪਿਛਲੇ ਕਈ ਲੰਬੇ ਸਮੇਂ ਤੋਂ ਇੱਕ ਮੰਗ ਚੱਲ ਰਹੀ ਸੀ ਕਿ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਕੋਈ ਇੰਸਟੀਚਿਊਟ ਹੋਵੇ।
ਕੋਈ ਟੈਕਨੀਕਲ ਯੂਨੀਵਰਸਿਟੀ ਹੋਵੇ, ਟੈਕਨੀਕਲ ਕਾਲਜ ਹੋਵੇ। ਔਰ ਜਦੋਂ ਕੌਮ ਦੇ ਕੌਮੀ ਸਿੰਗਰ ਵੀਰ ਸਾਨੂ ਵਾਲਮੀਕਨ ਜੀ ਨੂੰ ਮਿਲੇ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ITI ਜਿਹੜਾ ਪੇਪਰ ਤੇ ਹੈਗਾ ਤੇ ITI ਆਪਣੇ ਮਹਾਰਾਜ ਦੇ ਨਾਂ ਤੇ ਹੈਗਾ। ਅੱਜ ਜਦੋਂ ITI ਦੀ ਖੋਜ ਭਾਲ ਕੀਤੀ ਹੈ ਤੇ ITI ਸਾਡੇ ਸਾਹਮਣੇ ਆ ਗਿਆ। ITI ਦੇ ਸਟਾਫ ਨੂੰ ਮਿਲੇ ਆ, ਉਹਨਾਂ ਨੇ ਕੋਰਸਿਸ ਦੱਸੇ ਆ, ਕਿਹੜੇ ਕੋਰਸਿਸ ਆਫਰ ਕੀਤੇ ਜਾਂਦੇ ਆ। ਪਰ ਮੈਂ ਆਪ ਵੀ ਮੰਨਦਾ, ਮੈਨੂੰ ਵੀ ਇਹਦੀ ਕੋਈ ਜਾਣਕਾਰੀ ਨਹੀਂ ਸੀ ਔਰ ਕੌਮ 'ਚ ਵੀ ਕਿਤੇ ਨਾ ਕਿਤੇ ਜਾਗਰੂਕਤਾ ਦੀ ਕਮੀ ਸੀ ਕਿ ਸਾਡੇ ਬੱਚਿਆਂ ਨੂੰ ਜੇ ਪਤਾ ਹੀ ਨਹੀਂ ਹੋਊਗਾ ਕਿ ਬਈ ਆਲਰੇਡੀ ITI ਹੈਗਾ, ਜਿਹਦੇ 'ਚ ਮਲਟੀਮੀਡੀਆ ਤੱਕ ਦੇ ਕੋਰਸਿਸ ਜਿਹੜੇ ਨੇ ਅੱਜ ਦੇ ਨਵੇਂ ਦੌਰ ਦੇ IT technology ਦੇ, ਉਹ ਕੋਰਸਿਸ ਤੱਕ ਆਫਰ ਕੀਤੇ ਜਾ ਰਹੇ ਆ। ਫਿਟਰ ਵਰਗੇ ਕੋਰਸਿਸ, ਮਕੈਨੀਕਲ ਦੇ ਕੋਰਸਿਸ ਆਫਰ ਕੀਤੇ ਜਾ ਰਹੇ ਆ। 87 ਦੀ ਸਟਰੈਂਥ ਹੈਗੀ ਹੈ ਜਿਹੜੀ ਉਹ ਕਹਿੰਦੇ ਕਿ ਜੇ ਦੋ ਕੋਰਸਿਸ ਚੱਲਦੇ ਆ ਤੇ 300 ਦੀ ਸਟਰੈਂਥ ਹੋ ਸਕਦੀ ਹੈ। ਇਹਦਾ ਮਤਲਬ ਇਹ ਹੈਗਾ ਕਿ ਹਾਲੇ ਵੀ 30% ਵੀ ਸਟਰੈਂਥ ਨਹੀਂ ਹੈਗੀ। ਔਰ ਪਰ ਖੁਸ਼ੀ ਦੀ ਗੱਲ ਇਹ ਹੈ ਕਿ 87 ਦੇ ਵਿੱਚ 37 ਬੱਚੇ ਜਿਹੜੇ ਆ ਉਹ SC ਸਮਾਜ ਦੇ ਆ। ਆਪਣਾ ਤਾਂ ਇੱਥੇ ਪ੍ਰੋਗਰਾਮ ਸੀ ਕਿ ਸੋਸ਼ਲ ਜਸਟਿਸ ਡਿਪਾਰਟਮੈਂਟ ਨੂੰ ਅੱਜ ਮਿਲਣ ਦਾ ਪ੍ਰੋਗਰਾਮ ਸੀ ਕਿ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਜੇ ਇਹ ਫੰਕਸ਼ਨਲ ਨਹੀਂ ਹੈਗਾ ਤੇ ਇੱਥੇ ਭੁੱਖ ਹੜਤਾਲ ਔਰ ਐਜੀਟੇਸ਼ਨ ਦੀ ਤਿਆਰੀ ਸੀ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ITI already exist ਕਰ ਰਿਹਾ, ਵੱਡੇ ਪੱਧਰ ਤੇ ਇਹਦਾ ਕੈਂਪਸ ਹੈਗਾ, ਪਰ ਸਰਕਾਰ ਦੀ ਬੇਰੁਖੀ ਦਾ ਵੀ ਥੋੜ੍ਹਾ ਜਿਹਾ ਸ਼ਿਕਾਰ ਹੈਗਾ। ਬਾਹਰ ਬੋਰਡ ਨਹੀਂ ਲੱਗੇ, ਜਾਗਰੂਕਤਾ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਤੀਰਥ ਨੂੰ ਸ਼ਨੀ ਐਤਵਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ ਭਗਵਾਨ ਵਾਲਮੀਕੀ ਨਾਮ ਲੇਵਾ, ਜਿਨ੍ਹਾਂ ਨੂੰ ਕੋਈ ਜਾਣਕਾਰੀ ਨਹੀਂ। ਜੇ ਜਾਣਕਾਰੀ ਪਹੁੰਚੇ ਤੇ ਟੈਕਨੀਕਲ ਕੋਰਸਿਸ ਜਿਹੜੇ ਆ ਅਵੇਲ ਕੀਤੇ ਜਾ ਸਕਦੇ ਆ। ਬੱਚੇ ਜਿਹੜੇ ਆ, ਜਿਹੜੀ ਸਾਡੀ ਮੇਨ ਸਮੱਸਿਆ ਵਾ ਕਿ ਕਿਰਤ ਜਿਹੜੀ ਆ, ਉਹ ਹੱਥੀਂ ਜਿਹੜੀ ਸਕਿੱਲ ਆ ਉਹਨਾਂ ਦੇ ਹੱਥਾਂ 'ਚ ਆਊਗੀ। ਪਰ ਅੱਜ ਵੱਡੀ ਖੁਸ਼ੀ ਦਾ ਦਿਨ ਇਹ ਹੈ ਜੀ ਕਿ ਸਾਨੂੰ ਘੱਟ ਤੋਂ ਘੱਟ ਇਹ ਪਤਾ ਲੱਗਾ ਕਿ ਸਾਡੇ ਮਹਾਰਾਜ ਦੇ ਨਾਂ ਦੇ ਉੱਤੇ ਇੱਕ ਇੰਸਟੀਚਿਊਟ ਜਿਹੜਾ ਹੈਗਾ, ਜਿਹਦਾ ਹੁਣ ਸਾਡੀ ਜ਼ਿੰਮੇਵਾਰੀ ਹੈਗੀ ਆ ਉਹਦੀ ਜਾਗਰੂਕਤਾ ਪਿੰਡਾਂ ਪਿੰਡਾਂ 'ਚ ਜਾ ਕੇ ਕਰਨੀ, ਸ਼ਨੀ ਐਤਵਾਰ ਇੱਥੇ ਕਨੋਪੀ ਲਾ ਕੇ ਪੈਂਫਲੇਟਸ, ਬਰੋਸ਼ਰਸ, ਜਿੱਦਾਂ ਵੀ ਸਾਡੇ ਕੋਲ ਜਿਹੜੇ ਮੀਡੀਅਮ ਹੋਣ, ਜਿੱਦਾਂ ਅੱਜ Dravid channel ਦੇ ਮਾਧਿਅਮ ਦੇ ਉੱਤੇ ਸਾਨੂੰ ਇਹ ਮੌਕਾ ਮਿਲਿਆ ਵਾ ਇਹ ਗੱਲ ਰੱਖਣ ਦਾ। ਸੋ ਬੱਚਿਆਂ ਦੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਬੇਨਤੀ ਕਰਾਂਗੇ ਕਿ ਆਲਰੇਡੀ ਛੇ ਕੋਰਸਿਸ ਅਵੇਲੇਬਲ ਨੇ, ਅੱਗੋਂ ਆ ਕੇ ਹੋਰ ਕੋਰਸਿਸ ਹੋਣਗੇ। ਪਰ ਇਹਦੇ 'ਚ ਇਹ ਕਲੈਰਿਟੀ ਦੇ ਦਿਆਂਗਾ, 2020 'ਚ ਇਹਦੀ ਨੀਂਹ ਪੱਥਰ ਰੱਖਿਆ ਗਿਆ, ਕੋਰਸਿਸ ਨਾਨ ਟੈਕਨੀਕਲ ਸਨ, ਐਸੇ ਸਾਲ ਤੋਂ ਟੈਕਨੀਕਲ ਕੋਰਸਿਸ ਆਏ ਨੇ। ਅਗਲੇ ਸਾਲ ਸਾਡੇ ਪੂਰੀ ਕੋਸ਼ਿਸ਼ ਹੋਣੀ ਚਾਹੀਦੀ ਕਿ 300 ਦੀ 300 ਸਟਰੈਂਥ ਕਰੀਏ ਤੇ ਉਹਦੇ 'ਚ 100, 125, 150, 200 ਬੱਚਾ ਸਾਡੇ SC ਸਮਾਜ ਦਾ ਹੋਵੇ ਵੱਧ ਤੋਂ ਵੱਧ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਵੀਰ ਸੁਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ITI ਦੇ ਬਾਰੇ 'ਚ, ਜਿਵੇਂ ਆਪਾਂ ਆਸ-ਪਾਸ ਦੇ ਏਰੀਏ ਦੀ ਗੱਲ ਕਰਦੇ ਹਾਂ ਕਿ ਭਗਵਾਨ ਵਾਲਮੀਕੀ ਤੀਰਥ ਦੇ ਆਸ-ਪਾਸ ਦੇ ਜਿੰਨੇ ਵੀ ਨਗਰ ਆ, ਉਹਨਾਂ ਤੱਕ ਕਿਵੇਂ ਇੱਕ ਮੈਸੇਜ ਪਹੁੰਚਾਇਆ ਜਾਵੇ, ਜਿਵੇਂ ਸ਼ਹਿਰ ਦੇ ਵਿੱਚ ਕਿਵੇਂ ਇਸ ਮੈਸੇਜ ਨੂੰ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਮੈਂ Dravid channel ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਅੱਜ ਉਹਨਾਂ ਨੇ ਸਾਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਬੜੀ ਖੁਸ਼ੀ ਦੀ ਗੱਲ ਆ, ਪਰਮਾਤਮਾ ਦੇ ਚਰਨਾਂ 'ਚ ਅੱਜ ਨਤਮਸਤਕ ਹੋਣ ਵਾਸਤੇ ਪਹੁੰਚੇ ਸੀ। ਔਰ ਮੈਨੂੰ ਵੀ ਨਹੀਂ ਸ਼ਾਇਦ ਇਸ ਬਾਰੇ ਪਤਾ ਸੀ ਵੀ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਇੱਕ ITI ਜਿਹੜੀ ਅੰਮ੍ਰਿਤਸਰ ਦੇ ਵਿੱਚ ਚੱਲ ਰਹੀ ਆ। ਤੇ ਬੜੀ ਖੁਸ਼ੀ ਦੀ ਗੱਲ ਆ ਔਰ ਸਾਡੇ ਸਮਾਜ ਦੇ ਲਈ ਬਹੁਤ ਵੱਡੀ ਗੱਲ ਆ ਵੀ ਸਾਡੇ ਪਰਮਾਤਮਾ ਇਸ਼ਟ ਦੇਵਤਾ ਦੇ ਨਾਮ ਤੇ ਇੱਕ ITI ਇੱਥੇ ਚੱਲ ਰਹੀ ਆ। ਔਰ ਮੈਂ ਆਪਣੇ ਸੰਗਠਨਾਂ ਵੱਲੋਂ ਵੀ ਅਸੀਂ ਪ੍ਰਯਾਸ ਕਰਾਂਗੇ ਵੀ ਹਰ ਪਿੰਡ 'ਚ ਜਾ ਕੇ, ਹਰ ਗਲੀ 'ਚ ਜਾ ਕੇ ਇਸ ITI ਦੇ ਬਾਰੇ ਜਿਹੜਾ ਪ੍ਰਚਾਰ ਕੀਤਾ ਜਾਵੇ ਔਰ ਸਮਾਜ ਦੇ ਬੱਚਿਆਂ ਨੂੰ ਇੱਥੇ ਅਵੇਅਰ ਕੀਤਾ ਜਾਵੇ ਵੀ ਜਿਹੜੀ ITI ਆਪਣੀ ਇੱਥੇ ਖੁੱਲ੍ਹੀ ਹੋਈ, ਉਹਦੀ ਸੁਵਿਧਾਵਾਂ ਜਿਹੜੀਆਂ ਪ੍ਰਾਪਤ ਕਰਨ। ਉਹਦੇ ਦੇ ਵਿੱਚ ਜੋ ਵੀ ਸਾਡੀ ਸੇਵਾ ਲਾਈ ਜਾਏਗੀ ਸੰਗਠਨਾਂ ਵੱਲੋਂ ਜਾਂ ਸਾਡੇ ਭਾਈਚਾਰੇ ਦੇ ਲੋਕਾਂ ਲਈ ਸਾਨੂੰ ਸੇਵਾ ਦਾ ਮੌਕਾ ਮਿਲੇਗਾ, ਅਸੀਂ ਡੋਰ ਟੂ ਡੋਰ ਜਾ ਕੇ ਇਸ ITI ਦੇ ਬਾਰੇ ਪ੍ਰਚਾਰ ਕਰਾਂਗੇ ਔਰ ਸਟੂਡੈਂਟਸ ਨੂੰ ਇਹ ਆਪਣਾ ਰਿਕੁਐਸਟ ਕਰਾਂਗੇ ਵੀ ਇੱਥੇ ਆ ਕੇ ਆਪਣੇ ਜਿਹੜੇ ਕੋਰਸਿਸ ਜਿਹੜੇ ਇੱਥੇ ਅਵੇਲੇਬਲ ਨੇ, ਉਹ ਇੱਥੇ ਆਪਣਾ ਐਡਮਿਸ਼ਨ ਲੈਣ, ਉੱਥੇ ਆਪਣੀ ਪੜ੍ਹਾਈ ਪੂਰੀ ਕਰਨ, ਤਾਂ ਕਿ ਸਮਾਜ ਦੀ ਤਰੱਕੀ ਹੋ ਸਕੇ ਔਰ ਸਾਡੇ ਤੀਰਥ ਦਾ ਨਾਮ ਜਿਹੜਾ ਰੋਸ਼ਨ ਹੋ ਸਕੇ। ਔਰ ਤੀਰਥ ਦੇ ਰਾਹ 'ਚ ਮੈਂ ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜਾ ITI ਆ, ਇਹ ਸਾਡਾ ਸਤਸੰਗ ਘਰ ਹੈ ਇੱਥੇ ਜਿਹੜਾ ਤੀਰਥ ਤੇ ਉਹਦੇ ਬਿਲਕੁਲ ਸਾਹਮਣੇ ਆ, ਉਹਦੇ ਆਪੋਜ਼ਿਟ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, DC ਸਾਹਿਬ ਨੂੰ ਵੀ ਮੰਗ ਕਰਾਂਗੇ ਵੀ ਇਹਦੇ ਜਿਹੜੇ ਬੋਰਡ ਆ ਜਾਂ ਇਹਦੇ ਐਡਵਰਟਾਈਜ਼ ਆ ਜਿਹੜੀ, ਉਹ ਜ਼ਰੂਰ ਕੀਤੀ ਜਾਵੇ ਤਾਂ ਕਿ ਸਮਾਜ ਨੂੰ ਔਰ ਬੱਚਿਆਂ ਨੂੰ ਇਹਦੇ ਬਾਰੇ ਅਵੇਅਰਨੈਸ ਹੋ ਸਕੇ। ਧੰਨਵਾਦ, ਜੈ ਵਾਲਮੀਕੀ। ਇੱਕ ਵਾਰ ਫਿਰ ਤੋਂ Dravid channel ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਦੇ ਜ਼ਰੀਏ ਇਹ ਜਿਹੜੀ ITI ਦੀ ਜਿਹੜੀ ਨੌਲੇਜ ਆ, ਇਹਦੀ ਇਨਫੋਰਮੇਸ਼ਨ ਆ, ਉਹ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚੇਗੀ, ਘਰ ਘਰ ਪਹੁੰਚੇਗੀ। ਧੰਨਵਾਦ, ਜੈ ਵਾਲਮੀਕੀ, ਜੈ ਭੀਮ।